ਅਮਰੀਕਾ ਦੇ ਵਿੱਚ ਪੰਜਾਬੀ ਨੌਜਵਾਨ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਜੀ ਹਾਂ, ਦੱਸ ਦਈਏ ਕਿ ਪਿੱਛੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਹੈ। ਅਮਰੀਕਾ ਦੇ ਵਿੱਚ ਨੌਜਵਾਨ ਜਿਸ ਦੀ 33 ਸਾਲ ਉਮਰ ਸੀ, ਉਹ ਸਟੋਰ ਦੇ ਉੱਤੇ ਕੰਮ ਕਰ ਰਿਹਾ ਸੀ, ਲੇਕਿਨ ਇਸੇ ਦੇ ਦੌਰਾਨ ਕਾਰ ਦੇ ਵਿੱਚ ਸਵਾਰ ਹੋ ਕੇ ਅਣਪਛਾਤੇ ਕੁਝ ਜਿਹੜੇ ਨੇ ਲੋਕ ਆਉਂਦੇ ਨੇ ਤੇ ਉਹਨਾਂ ਦੇ ਵੱਲੋਂ ਗੋਲੀਆਂ ਵਰਾ ਦਿੱਤੀਆਂ ਜਾਂਦੀਆਂ ਨੇ, ਜਿਸ ਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋਈ ਹੈ ਜੋ ਪਿੰਡ ਬੇਗੋਵਾਲ ਦਾ ਦੱਸਿਆ ਜਾ ਰਿਹਾ ਹੈ ਤੇ ਨਾਲ ਹੀ ਤਿੰਨ ਨੌਜਵਾਨ ਹੋਰ ਜ਼ਖਮੀ ਹੋਏ ਨੇ। ਨੌਜਵਾਨ ਪਿੱਛੇ ਆਪਣੀ ਪਤਨੀ ਅਤੇ ਦੋ ਬੱਚਿਆਂ ਨੂੰ ਪਿੱਛੇ, ਨਿੱਕੇ ਬੱਚੇ ਨੇ ਜਿਨ੍ਹਾਂ ਨੂੰ ਛੱਡ ਕੇ ਪਿੱਛੇ, ਲੇਕਿਨ ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਹੈ। ਪਰਿਵਾਰ ਜਿਨ੍ਹਾਂ ਦੇ ਵੱਲੋਂ 40 ਲੱਖ ਦਾ ਕਰਜ਼ਾ ਚੁੱਕ ਕੇ ਨੌਜਵਾਨ ਨੂੰ ਕੁਝ ਸਮਾਂ ਪਹਿਲਾਂ ਜਿਹੜਾ ਵਿਦੇਸ਼ ਭੇਜਿਆ ਗਿਆ ਸੀ ਰੋਜੀ ਰੋਟੀ ਕਮਾਉਣ ਦੇ ਵਾਸਤੇ, ਲੇਕਿਨ ਉਸ ਦੀ ਮੌਤ ਜਿਹੜੀ ਹੋ ਗਈ ਹੈ। ਦੱਸ ਦਈਏ ਕਿ ਨੌਜਵਾਨ ਜੋ ਹੈ ਬੇਗੋਵਾਲ ਵਿਖੇ ਦਾ ਰਹਿਣ ਵਾਲਾ ਸੀ। ਇੱਥੇ ਦੱਸ ਦਈਏ ਕਿ ਉਸ ਸਮੇਂ ਸੋਗ ਦੀ ਲਹਿਰ ਦੌੜ ਪੈਂਦੀ ਹੈ ਜਦੋਂ ਬੀਤੇ ਦਿਨ ਅਮਰੀਕਾ ਦੇ ਮਿਸਿਸਿਪੀ ਸ਼ਹਿਰ ਦੇ ਵਿੱਚ ਦੁਪਹਿਰ ਦੇ ਸਮੇਂ ਦੱਸਿਆ ਜਾ ਰਿਹਾ ਹੈ ਕਿ ਅਣਪਛਾਤੇ ਜਿਹੜੇ ਨੇ ਕੁਝ ਅਨਸਰ ਆਉਂਦੇ ਨੇ, ਅੰਨ੍ਹੇਵਾਹ ਗੋਲੀਆਂ ਚਲਾਉਂਦੇ ਨੇ ਸਟੋਰ ਦੇ ਬਾਹਰ ਕੰਮ ਕਰ ਰਹੇ ਬੇਗੋਵਾਲ ਦੇ ਨੌਜਵਾਨ ਦੀ, ਜਿਸ ਦੇ ਵਿੱਚ ਮੌਤ ਹੋ ਜਾਂਦੀ ਹੈ। ਤਿੰਨ ਲੋਕ ਹੋਰ ਜ਼ਖਮੀ ਹੋ ਜਾਂਦੇ ਨੇ। ਬੇਗੋਵਾਲ ਜ਼ਿਲ੍ਹਾ ਕਪੂਰਥਲਾ ਦਾ ਨੌਜਵਾਨ ਜਿਹੜਾ ਇਹ ਦੱਸਿਆ ਜਾ ਰਿਹਾ ਹੈ, ਜਿਸ ਦੀ ਪਹਿਚਾਣ ਜਸਵੀਰ ਸਿੰਘ ਪੁੱਤਰ ਵਸੰਤ ਸਿੰਘ ਵਜੋਂ ਹੋਈ ਹੈ। ਬੇਗੋਵਾਲ ਸਥਿਤ ਅਵਾਣਾ ਰੋਡ ਦਾ ਇਹ ਰਹਿਣ ਵਾਲਾ ਸੀ, ਜਿਸ ਦੇ ਸਿਰ ਦੇ ਵਿੱਚ ਗੋਲੀ ਲੱਗਣ ਕਾਰਨ ਮੌਕੇ ਤੇ ਹੀ ਮੌਤ ਹੋ ਗਈ ਹੈ। ਮਿਸਿਸਿਪੀ ਸ਼ਹਿਰ ਦੇ ਵਿੱਚ ਅਮਰੀਕਾ ਵਿਖੇ ਸਟੋਰ ਤੇ ਕੰਮ ਕਰਦਾ ਸੀ, ਆਪਣੇ ਕੰਮ ਦੇ ਦੌਰਾਨ ਬਾਹਰ ਖੜਾ ਸੀ। ਇਸੇ ਦੇ ਦੌਰਾਨ ਜਿਹੜਾ ਅੰਨ੍ਹੇਵਾਹ ਗੋਲੀਆਂ ਉਸ ਦੇ ਉੱਤੇ ਵਰਾ ਦਿੱਤੀਆਂ ਜਾਂਦੀਆਂ ਨੇ। ਉਮਰ 33 ਸਾਲ, ਕਰੀਬ ਸਾਲ ਪਹਿਲਾਂ ਰੋਜੀ ਰੋਟੀ ਕਮਾਉਣ ਦੇ ਵਾਸਤੇ 40 ਲੱਖ ਦਾ ਕਰਜ਼ਾ ਚੁੱਕ ਕੇ ਵਿਦੇਸ਼ ਦੇ ਵਿੱਚ ਭੇਜਿਆ ਸੀ ਪਰਿਵਾਰ ਦੇ ਵੱਲੋਂ, ਜਿਸ ਦੇ ਦੋ ਬੱਚੇ ਤੇ ਇੱਕ ਕੁੜੀ ਤੇ ਨਾਲ ਮੁੰਡਾ। ਦੱਸ ਦਈਏ ਕਿ ਨਾਲ ਹੀ ਜਿਹੜਾ ਪਿੱਛੇ ਘਰ ਵਾਲੀ ਉਹ ਛੱਡ ਕੇ ਹੈ, ਉਸ ਦਾ ਭਰਾ ਵੀ ਪਰਿਵਾਰ ਸਮੇਤ ਬਾਹਰ ਰਹਿ ਰਿਹਾ ਹੈ, ਜਿੱਥੇ ਪਰਿਵਾਰ ਦੇ ਵੱਲੋਂ ਦੱਸਿਆ ਗਿਆ ਕਿ ਅੰਨ੍ਹੇਵਾਹ ਸਾਡੇ ਪੁੱਤ ਦੇ ਉੱਤੇ ਗੋਲੀਆਂ ਜਿਹੜੀਆਂ ਵਰਾਈਆਂ ਗਈਆਂ ਨੇ, ਪਤਨੀ ਅਤੇ ਬੱਚਿਆਂ ਦਾ ਹਾਲ ਦੇਖਿਆ ਨਹੀਂ ਜਾਂਦਾ। ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ ਕਿ ਹਲੇ ਸਾਲ ਤੱਕ ਨਹੀਂ ਹੋਇਆ ਹੋਵੇਗਾ ਤੇ ਪਰਿਵਾਰ ਦੇ ਵਿੱਚ ਜੇਕਰ ਕਰਜ਼ਾ ਚੁੱਕ ਕੇ 40 ਲੱਖ ਦਾ ਮਾਪਿਆਂ ਨੇ ਬੱਚੇ ਨੂੰ ਬਾਹਰ ਭੇਜਦੇ ਨੇ ਤੇ ਇਸੇ ਦੇ ਦੌਰਾਨ ਇੱਕ ਇਹ ਵੀ ਮੰਦਭਾਗੀ ਖਬਰ ਆਈ ਹੈ ਕਿ 40 ਲੱਖ ਦਾ ਕਰਜ਼ਾ ਚੁੱਕ ਕੇ ਇਸ ਨੌਜਵਾਨ ਨੂੰ ਪਰਿਵਾਰ ਨੇ ਬਾਹਰ ਭੇਜਿਆ ਸੀ, ਲੇਕਿਨ ਸਾਲ ਵੀ ਨਹੀਂ ਹੋਇਆ ਤੇ ਉਸ ਤੋਂ ਪਹਿਲਾਂ ਹੀ ਉਸ ਦਾ ਗੋਲੀਆਂ ਮਾਰ ਕੇ ਕਤਲ ਜਿਹੜਾ ਕਰ ਦਿੱਤਾ ਗਿਆ ਹੈ। ਨੌਜਵਾਨ ਦੇ ਕਤਲ ਤੋਂ ਬਾਅਦ ਉਸ ਦੀ ਪਤਨੀ, ਉਸ ਦੇ ਦੋ ਛੋਟੇ ਬੱਚੇ ਅਤੇ ਮਾਪਿਆਂ ਦਾ ਹਾਲ ਜਿਹੜਾ ਦੇਖਿਆ ਨਹੀਂ ਜਾਂਦਾ। ਘਰ ਦੇ ਵਿੱਚ ਕੀ ਮਾਹੌਲ ਹੈ, ਇੱਕ ਵਾਰ ਤੁਸੀਂ ਖੁਦ ਨਜ਼ਰ ਮਾਰੋ ਤੇ ਉਸ ਤੋਂ ਬਾਅਦ ਪਿਤਾ ਦੇ ਵੱਲੋਂ ਕੀ ਕੁਝ ਕਿਹਾ ਗਿਆ, ਘਰਵਾਲੀ ਦੇ ਕੀ ਬਿਆਨ ਸਾਹਮਣੇ ਆਏ ਨੇ, ਤੁਹਾਨੂੰ ਸੁਣਾਉਂਦੇ ਹਾਂ।
ਮੇਰੇ ਹਸਬੈਂਡ ਸੀ, ਜਸਵੀਰ ਸਿੰਘ ਸੀ ਉਹਨਾਂ ਦਾ ਨਾਮ, ਤੇ ਉਹ ਬਾਹਰ ਗਏ 2 ਸਾਲ ਹੀ ਹੋ ਗਏ ਨੇ ਅਮਰੀਕਾ ਗਏ ਨੂੰ ਉਹਨਾਂ ਨੂੰ। ਤੇ ਸਾਡੇ ਸਿਰ ਤੇ ਬਹੁਤ ਸਾਰਾ ਕਰਜ਼ਾ ਹੈ, ਹਾਲੇ ਤੱਕ ਉਤਰਿਆ ਨਹੀਂ ਹੈਗਾ। ਤੇ ਮਾਮਲਾ ਕੋਈ ਵੀ ਨਹੀਂ ਸੀ, ਸਟੋਰ ਤੇ ਕੰਮ ਕਰਦੇ ਸੀ, ਚੰਗਾ ਕੰਮ ਕਰਦੇ ਸੀ। ਇਹੋ ਹੀ ਕਿ 2 ਮਿੰਟ ਲਈ ਬਾਹਰ ਆ ਗਏ ਨੇ ਤੇ ਉੱਤੇ ਫਾਇਰਿੰਗ ਸ਼ੁਰੂ ਕਰ ਦਿੱਤੀ ਹੈ ਤੇ ਉਹਨਾਂ ਦੀ ਮੌਕੇ ਤੇ ਮੌਤ ਹੋ ਗਈ। ਮੇਰੇ ਦੋ ਬੱਚੇ ਨੇ, ਵੱਡਾ ਮੁੰਡਾ ਹੈ ਤੇ ਛੋਟੀ ਕੁੜੀ ਹੈ। ਮੁੰਡਾ 5 ਸਾਲ ਦਾ ਹੈ ਤੇ ਕੁੜੀ 4 ਸਾਲ ਦੀ ਹੈ। ਕਰਜ਼ਾ ਸਾਡਾ ਅਜੇ ਤੱਕ ਨਹੀਂ ਉਤਰਿਆ ਹੈਗਾ। ਜਿੰਨਾ ਹੀ ਵਿਆਜ ਪਰ ਜਿੰਨੇ ਸਾਡੇ ਰਕਮ ਆਉਂਦੀ, ਓਨਾ ਸਾਡਾ ਵਿਆਜ ਚੱਲ ਜਾਂਦਾ। 40 40 ਲੱਖ ਰੁਪਇਆ ਕਰਜ਼ਾ ਸਾਡੇ ਸਿਰ ਤੇ। ਇਹਨਾਂ ਨੂੰ ਤੇ ਪਤਾ ਵੀ ਨਹੀਂ ਹੈਗਾ ਕਿ ਇਹਦਾ ਪਿਓ ਨੂੰ ਕੀ ਹੋਇਆ ਜਾਂ ਕਿੱਥੇ ਹੈ। ਨਿੱਕੇ ਨਿੱਕੇ ਮਾਸੂਮ ਬੱਚੇ ਨੇ ਮੇਰੇ। ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ। ਸੁਭਾਅ ਉਹਨਾਂ ਦਾ ਬਹੁਤ ਵਧੀਆ ਸੀ, ਮਿੱਠੇ ਸੁਭਾਅ ਦੇ ਸੀ। ਕੋਈ ਲੜਾਈ ਲੜਾਈ ਕੋਈ ਕੁਛ ਨਹੀਂ ਕਰਦੇ ਸੀ, ਮਿਹਨਤੀ ਸੀ।
ਹਾਂਜੀ, ਇਹ ਤੇ ਉੱਥੇ ਦੀ ਸਰਕਾਰਾਂ ਨੂੰ ਥੋੜ੍ਹਾ ਬਹੁਤਾ ਮਤਲਬ ਸਿਕਿਉਰਿਟੀ ਰੱਖਣੀ ਚਾਹੀਦੀ। ਜੇ ਉੱਥੇ ਬੰਦੇ ਪਹੁੰਚਦੇ ਨੇ, ਉਹਨਾਂ ਦੀ ਸੁਰੱਖਿਆ ਵਾਸਤੇ ਗੌਰਮੈਂਟ ਨੂੰ ਕੁਛ ਨਾ ਕੁਛ ਕਰਨਾ ਚਾਹੀਦਾ। ਇਹ ਮਤਲਬ ਕੋਈ ਹਫ਼ਤੇ, ਕੋਈ 2 ਦਿਨ, 4 ਦਿਨ ਨਿਕਲਦੇ ਨਹੀਂ, ਕੋਈ ਨਾ ਕੋਈ ਇੱਦਾਂ ਦਾ ਘਟਨਾ ਹੋ ਜਾਂਦੀ ਹੈ। ਜਿਹੜੀ ਸੁਣਨ ਦੇ ਵਿੱਚ ਗੱਲ ਆਈ ਹੈ, ਜਿੱਦਾਂ ਰੋਡ ਦੇ ਉਹ ਥੱਲੇ ਉਤਰੇ ਨੇ, ਗਰਾਊਂਡ ਸੀ ਅੱਗੇ, ਤੇ ਥੱਲੇ ਗੱਡੀ ਉਹਨਾਂ ਲਾਂਦੇ ਸਾਰ ਹੀ ਫਾਇਰਿੰਗ ਸ਼ੁਰੂ ਕਰਤੀ। ਫਾਇਰਿੰਗ ਕਰਦੇ ਕਰਦੇ ਤੇ ਇਹ ਚਾਰ ਪੰਜ ਜਣੇ ਇਕੱਠੇ ਸੀ, ਇੱਥੇ ਆਣ ਕੇ ਉਹਨਾਂ ਖਿਲਾਰ ਕੇ ਫਾਇਰਿੰਗ ਕਰਕੇ ਤੇ ਦੋ ਜਣੇ ਜਗ੍ਹਾ ਤੇ ਖਤਮ ਹੋ ਗਏ ਨੇ ਤੇ ਤਿੰਨ ਚਾਰ ਜਿਹੜੇ ਉਹ ਜ਼ਖਮੀ ਹੋ ਗਏ। ਬਾਕੀ ਹੋਰ ਵੀ ਹੋਏ ਹੋਣਗੇ, ਪਤਾ ਨਹੀਂ ਇੰਨੀ ਗੱਲ ਦਾ। ਪਰਿਵਾਰ ਦੀ ਅਸੀਂ ਤੇ ਕਹਿੰਦੇ ਹਾਂ ਕੁਛ ਨਾ ਕੁਛ ਇਹਨਾਂ ਪਰਿਵਾਰ ਨੂੰ ਸਹਾਇਤਾ ਮਿਲਣੀ ਚਾਹੀਦੀ ਹੈ।
ਇਹ ਜੀ ਸਟੋਰ ਤੋਂ ਨਿਕਲਿਆ ਤੇ ਅੱਗੇ ਸਟਾਲ ਲੱਗੇ ਹਨ। ਸਟਾਲਾਂ ਦੇ ਉੱਤੇ 1 ਮਿੰਟ ਗਿਆ, ਉਧਰੋਂ ਗੱਡੀ ਵਾਲੇ ਆਏ ਨੇ, ਉਹਦੇ ਤਿੰਨ ਬੰਦੇ ਬੈਠੇ ਹਨ, ਉਹਨਾਂ ਨੇ ਬਾਹਰ ਗੋਲੀਆਂ ਚਲਾਤੀਆਂ। ਮੇਰੇ ਮੁੰਡੇ ਦੇ ਦਿਮਾਗ 'ਚ ਵੱਜੀ। ਬੇਨਤੀ ਕੀਤੀ ਜਾਂਦੀ ਹੈ, ਸਾਨੂੰ ਕੋਈ ਨਾ ਕੋਈ ਸਹੂਲਤ ਹੋਣੀ ਚਾਹੀਦੀ ਹੈ। 40 ਲੱਖ ਸਾਡੇ ਸਿਰ ਕਰਜ਼ਾ ਹੈ। ਕੋਈ ਪੈਲੀ ਨਹੀਂ, ਕੋਈ ਬੰਨਾ ਨਹੀਂ ਸਾਡਾ।
ਬਾਬੂ ਜੀ, ਕਿੰਨੇ ਬੱਚੇ ਸੀ ਉਹਨਾਂ ਦੇ? ਉਹ ਕੀ ਕੰਮ ਕਰਦਾ ਸੀ?
ਉੱਥੇ ਕਿਸੇ ਦੇ ਸਟੋਰ 'ਤੇ ਕੰਮ ਕਰਦਾ ਹੈ। ਤੇ ਆਹ ਦੋ ਦੋ ਬੱਚੇ ਨੇ ਉਹਦੇ। ਉਹਦੀ 33 ਸਾਲ ਉਮਰ ਸੀ। ਜਿਹੜੀ ਕਿ ਮੇਰੀ ਨੂੰਹ ਹੈ, ਉਹਦੀ 28 ਸਾਲ ਉਮਰ ਹੈ। ਇਹ ਨਿਆਣ ਮਾਥੇ ਦੇ।
ਕੋਈ
ਮਾਮਲਾ ਕੀ ਸੀ ਜਿਹੜਾ ਗੋਲੀਆਂ ਚੱਲੀਆਂ? ਕੀ ਕੋਈ ਰੰਜਿਸ਼ ਸੀ ਜਾਂ ਕੋਈ ਕਾਰਨ ਕੀ ਪਤਾ ਹੋਈ?
ਕੋਈ ਨਹੀਂ ਉਹਨਾਂ ਨਾਲ ਕੋਈ ਗੱਲਬਾਤ, ਸਟੋਰ 'ਚ ਕੁਛ ਨਹੀਂ ਉਹਨਾਂ ਪੁੱਛਿਆ ਨਹੀਂ ਉਹਨਾਂ ਵੀ ਸਾਨੂੰ ਆਹ ਦਿਓ, ਸਾਨੂੰ ਪੈਸੇ ਦਿਓ। ਉਹ ਆਪਣੀ ਗੱਡੀ 'ਚੋਂ ਨਿਕਲੇ ਨਹੀਂ, ਅਣਪਛਾਤੇ ਬੰਦੇ।
ਕਿਹਦੀ ਮੰਗ?
40 ਲੱਖ ਕਰਜ਼ਾ ਮੁੰਡੇ ਦੇ ਸਿਰ ਤੇ, ਤੇ ਕਮਾਉਣ ਵਾਲਾ ਕੋਈ ਨਹੀਂ, ਕੋਈ ਨਹੀਂ।
ਕੰਮ ਕਰਦਾ
ਜਸਵੀਰ ਸਿੰਘ ਸੀ, ਸਟੋਰ 'ਚ ਕੰਮ ਕਰਦਾ ਸੀ ਤੇ ਮੈਨੂੰ ਵੀ ਅਟੈਕ ਹੋ ਗਿਆ। ਅੱਗੇ ਮੈਂ ਕਮਾ ਕੇ ਖਵਾਉਂਦਾ ਸੀ, ਪਰ ਹੁਣ ਮੇਰੇ ਕੋਲ ਗੁੰਜਾਇਸ਼ ਕੋਈ ਨਹੀਂ ਕੋਈ ਵੀ ਤਾਂ ਤੋਂ ਬਾਹਰ ਤੁਰ ਫਿਰਨ ਦੀ। ਇਹ ਕਰਜ਼ਾ ਗੌਰਮੈਂਟ ਨੂੰ ਦੇਣਾ ਚਾਹੀਦਾ ਆ। ਬੱਚੇ ਦੋ ਨਿੱਕੇ ਨਿੱਕੇ ਬੱਚੇ ਨੇ ਮੇਰੇ ਪੋਤਰੇ, ਇੱਕ ਪੋਤਰੀ ਇੱਕ ਪੋਤਰਾ।